ਦੋਸਤੀ ਦਾ ਚਾਂਸਾ ਤੇ ਕਿ ਦੋਸਤ ਦੀ ਪਤਨੀ ਨੂੰ ਲੈ ਕੇ ਫਰਾਰ ਹੋਇਆ ਦੋਸਤ ਦੋਸਤੀ ਨੂੰ ਸ਼ਰਮਸਾਰ ਕਰਨ ਵਾਲਾ ਮਾਮਲਾ ਕਰਤਾਰਪੁਰ ਦੇ ਪਿੰਡ ਰਾਮ ਨਗਰ ਤੋਂ ਸਾਹਮਣੇ ਆਇਆ ਹੈ ਜਿੱਥੇ ਦੇਸ਼ ਵਿੱਚ ਰਹਿੰਦੇ ਇੱਕ ਦੋਸਤ ਦੀ ਪਤਨੀ ਨੂੰ ਉਸਦਾ ਹੀ ਦੋਸਤ ਵਰਗਲਾ ਕੇ ਨਾਲ ਲੈ ਗਿਆ ਅਤੇ ਜਦੋਂ ਪਰਿਵਾਰਕ ਮੈਂਬਰਾਂ ਨੇ ਇਸ ਵੰਦੀ ਪੁਲਸ ਨੂੰ ਸੂਚਨਾ ਦਿੱਤੀ ਤਾਂ ਮੁੱਲਜਮ ਸੰਨੀ ਨੇ ਆਪਣੇ ਦੋਸਤ ਦੀ ਪਤਨੀ ਦਾ ਪਿੱਛਾ ਕਰਕੇ ਹੋਰ ਲੜਕੀਆਂ ਦੀ ਮਦਦ ਨਾਲ ਆਪਣੇ ਦੋਸਤ ਹੈਪੀ ਦੇ ਘਰ ਤੇ ਹਮਲਾ ਕਰ ਦਿੱਤਾ ਅਤੇ ਘਰ ਦੀ ਬੰਦੂਰ ਕੀਤੀ ਗਈ ਜਾਣਕਾਰੀ ਦਿੰਦਿਆਂ ਵਿਤੀਚ ਰਹਿ ਰਹੇ ਹੈਪੀ ਦੀ ਪਰਚਾਈ ਅਤੇ ਮਾਤਾ ਰਾਜਕੌਰਿੰਦੱਛਾ ਕਿ ਉਸ ਦਾ ਲੜਕਾ ਪਿਛਲੇ ਕੁਝ ਸਾਲਾਂ ਤੋਂ ਉਹ ਦਿੱਲੀ 'ਚ ਕੰਮ ਕਰ ਰਿਹਾ ਹੈ ਅਤੇ ਉਸਦੀ ਨੂੰ ਆਪਣੇ ਦੋ ਬੱਚਿਆਂ ਸਮੇਤ ਉਸ ਕੋਲ ਰਹਿੰਦੀ ਹੈ ਪਿਛਲੇ ਕੁਝ ਮਹੀਨਿਆਂ ਤੋਂ ਹੈ ਪੀਤਾ ਦੋਸਤ ਸੰਨੀ ਉਸਦੇ ਘਰ ਆਉਂਦਾ ਜਾਂਦਾ ਰਹਿੰਦਾ ਸੀ ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਸੰਨੀ ਉਸਦੀ ਨੂੰ ਨੂੰ ਤਾਰ ਤਰ ਕਾਰਿਆ ਹੈ ਤੇ ਦੂਤ ਨੂੰ ਪਹਿਲਾਂ ਉਸਦੀ ਨੂੰ ਦੁੱਧ ਲੈਣ ਘਰੋਂ ਬਾਹਰ ਗਈ ਪਰ ਉਹ ਘਰ ਵਾਪਸ ਨਹੀਂ ਆਈ ਪਤਾ ਲੱਗਾ ਕਿ ਸਨੀ ਉਸਦੀ ਨੂੰ ਨੂੰ ਵਰਗਲਾ ਕੇ ਆਪਣੇ ਨਾਲ ਕਿਤੇ ਲੈ ਗਿਆ ਹੈ ਜਿਸ ਤੋਂ ਬਾਅਦ ਉਸਨੇ ਪੁਲਿਸ ਨੂੰ ਸੂਚਨਾ ਦਿੱਤੀ ਇਸ ਤੋਂ ਕੁਛੇ ਚ ਆ ਕੇ ਸਨੀ ਨੇ ਆਪਣੇ ਹੋਰ ਦੋਸਤਾਂ ਨਾਲ ਮਿਲ ਕੇ ਉਸ ਤੇਕਰ ਹਮਲਾ ਕਰ ਦਿੱਤਾ ਅਤੀਤੀ ਹਥਿਆਰਾਂ ਨਾਲ ਘਰ ਦੀ ਪੰਤੂੜ ਕੀਤੀ ਕੀ ਅਤੇ ਤਪਕੀਆਂ ਦਿੱਤੀਆਂ ਕੀ ਚੇਕਰ ਉਹਨਾਂ ਨੇ ਕਿਸੇ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਜਾਨੋਂ ਮਾਰ ਦੇਣਗੇ ਜਾਤੇ ਉਹਨਾ ਪੁਸ਼ਪਰ ਸਾਹ ਸ਼ੰਤੋ ਮੰਗੀ ਤੀ ਕਿਸਨਿ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾ ਇਹ ਸਬੰਧੀ ਪਿੰਡ ਆਰਾਮਨਗਰ ਦੀ ਪਹਿਲਾ ਸਰਪੰਚ ਜਤਜੀਤ ਕੌਰ ਨੇ ਵੀ ਇਹੋ ਹੀ ਦੱਸਿਆ ਕਿ ਸੰਨੀ ਨਾ ਦਾ ਲੜਕਾ ਸ਼ਾਦੀ ਸ਼ੁਦਾ ਹੈ ਅਤੇ ਤਿੰਨ ਬੱਚੇ ਹਨ ਨੇ ਆਪਣੇ ਹੀ ਇੱਕ ਦੋਸਤ ਦੀ ਪਤਨੀ ਜਿਸ ਤੇ ਤੋਂ 92 ਵਰਗਲਾ ਕੇ ਲਿਆ ਗਿਆ ਹੈ ਇਹ ਹੈ ਕਿ ਆ 4:00 5:00 ਵਜੇ ਦੀ ਗੱਲ ਜਿਸ ਨੂੰ ਕੱਢ ਕੇ ਖੜਿਆ ਹੈ ਤੇ ਦਵਾਈ ਲੈਣਗੇ ਹੀ ਮਮਮੀ ਨਾਲ ਉਹ ਸਾਡੇ ਚ ਕੋਈ ਨਹੀਂ ਹੈ ਸ੍ਰੀ ਕਮਲਲਾਹ ਇਧਰ ਦਾ ਹਾਂਜੀ ਯਾਰ ਦੋਸਤੀ ਹੈ ਯਾਰ ਦੋਸਤੀ ਹੈ ਜਿੰਨ ਨਾਲ ਹੀ ਸਾਡੇ ਛੋਟੇ ਮੁੰਡੇ ਨਾਲ ਹਾਂਜੀ ਇਹ ਹੁਣ ਜਾਣ ਇਦਾਂ ਕਰਦਾ ਰਿਹਾ ਸਾਨੂੰ ਇਹ ਨਹੀਂ ਪਤਾ ਪਏ ਸਾਡੇ ਚ ਕੀ ਕੰਮ ਕਰਨ ਦਿਆ ਸੀ ਜਾਰੀ ਗੂਟੀ ਨੇ ਜਾਰੀ ਪਾਰਹੀ ਨੇ ਤੁਹਾਨੂੰ ਇਹ ਗੱਲ ਦਾ ਪਤਾ ਨਹੀਂ ਲੱਗਾ ਹੈਗਾ ਤੇ ਬਾਜੋ ਹੀ ਘਰ ਹਾਂ ਤੁਹਾਡੇ ਬੱਚੇ ਸਾਡੇ ਘਰ ਕੋਈ ਵੀ ਨਹੀਂ ਨਾ ਸਾਡੇ ਘਰ ਵਾਲੇ ਤੇ ਨਾ ਸਾਡੇ ਬੱਚੇ ਹੀ ਇਹਨਾਂ ਨੇ ਫਾਇਦਾ ਹਟਾਇਆ ਘਰ ਦਾ ਹਮਲਾ ਕੀਤਾ ਸਾਡੇ ਆਹੀ ਕੁੰਡੇ ਮਾਰ ਕੇ ਅੰਦਰ ਵੜ ਗਏ ਆ ਤੁਹਾਡੇ ਦੇ ਕੋਈ ਹਮਲਾ ਸਾਡੇ ਬੱਚਾ ਨੂੰ ਮਾਰ ਜ ਨੀਗੀ ਜੀ ਬੇਟੀ ਜਿਹੜੀ ਸਾਡੀ ਬਾਹਰ ਰਹਿ ਗਈ ਸੀ ਤੇ ਜਦੋਂ ਚਲ ਗਏ ਆ ਤਾਂ ਅਸੀਂ ਫੜਫੜ ਉਦੋਂ ਬੂਆ ਖੋਲ ਕੇ ਵੇਖਿਆ ਉਦੋਂ ਭੱਜ ਗਏ ਹੀ ਤੇ ਮੋਟਰਸਾਈਕਲ ਆ ਕੋ ਮੁੰਡਾ ਲੱਭਾ ਨਹੀਂ ਪਰ ਕਿੱਧਰ ਗੈਪ ਹੋ ਗਿਆ ਹੀ ਤਾਂ ਉਹਦੀ ਘਰ ਵਾਲੀ ਨਾਲ ਆ ਕੇ ਉਹਨੇ ਹਮਲਾ ਕਰਵਾਇਆ ਉਹਦਾ ਸੋਹਰਾ ਵੀ ਨਾਲ ਆਇਆ ਉਹਦਾ ਚਾਚਾ ਵੀ ਨਾਲ ਆਇਆ ਕਿੰਨੇ ਜਣੇ ਸੀ ਦੋ ਤੇ ਤਿੰਨ ਬੰਦੇ ਹੀ ਤੇ ਇੱਕ ਚੌਥੀ ਜਿਹੜੀ ਜਨਾਨੀ ਸ਼ਰੀ ਜਿਹਨੇ ਜਨਾਨੀ ਘੜੇ ਘੜੇ ਨੌ ਖੜੀ ਆ ਕਿੰਨੇ ਵਜੇ ਸਮਾਂ ਇਹ ਹੈਗਾ ਹੀ 5:30 ਵਜੇ ਦਾ ਸਮਾਂ ਆ ਕੁੜੀ ਨਾਲ ਆ ਹੀ ਹਾਂਜੀ ਉਹ ਨਾਲ ਆਈ ਹਾਂਜੀ ਸ਼ਨੀ ਦੀ ਘਰ ਦੀ ਨਾਲ ਆਈ ਹੀ ਤੁਹਾਡੀ ਨੌ ਨਹੀਂ ਸਾਡੀ ਨੌਂ ਤੇ ਪਤਾ ਨਹੀਂ ਕੋਈ ਤਿੰਨ ਅਰ ਥੋੜਾ ਭਾਂ ਸਾਡੀ ਘਰ ਦੀ ਕੀਤੀ ਸਾਡੀ ਬੇਟੀ ਵੀ ਰਹਿ ਗਈ ਬੱਚੇ ਸਾਡੇ ਘਰ ਕੋਈ ਨਹੀਂ ਘਰ ਵਾਲੇ ਸਾਡੇ ਕੰਮ ਕੰਮਾਂ ਤੇ ਵੀ ਕਿਦਾ ਭੱਜ ਦੌੜ ਕੇ ਥੰਮਗਾ ਲਾਈ ਜਾਂਦੇ ਆ ਸ਼ਨੀ ਪਰ ਤੁਹਾਡੇ ਤੇ ਮੈਂਦੇ ਬੰਦੇ ਲੈ ਆਉਣ ਲੈ ਕੇ ਘਰ ਦੇਣਾ ਜੋ ਕਰਦਾ ਸਾਡੀ ਬੋਟੀ ਤੇ ਥੰਮਕੀ ਲਾਈ ਨੇ ਸਾਰੇ ਤੇ ਲਾਈ ਆ ਨੌ ਖੜੀ ਕੇ ਇਹ 15 ਤਰੀਕ ਦੀ ਖੜੀ ਆ ਅਹੀਂ ਵਾਸਤੇ ਤਾਂ ਨਹੀਂ ਆਈ ਅਜੇ ਤੱਕ ਨਹੀਂ ਆਈ ਕੋਈ ਪੁਲਿਸ ਨੂੰ ਲੜਨ ਕੀਤੀ ਹੈ ਨਹੀਂ ਹਾਂਜੀ ਇਹ ਕੀਤੀ ਆ ਤੁਹਾਨੂੰ ਕਿੱਦਾ ਪਤਾ ਲੱਗ ਗਿਆ ਕਿ ਫੱਟ ਕੇ ਚਲੀ ਗਈ ਇਹ ਸਾਨੂੰ ਪਤਾ ਲੱਗਾ ਜੀ ਉੱਥੇ ਜਾਗੋ ਵਾਲੋ ਦੇ ਪੇਕੇ ਹੀ ਦੁੱਧ ਲੈਣ ਗਈ ਨੰਬਰ ਜਾਗੋ ਵਾਲ ਗਈ ਹੀ ਕਹਿੰਦੀ ਮਮਾ ਮੈਂ ਦੁੱਧ ਲੈ ਆਵਾਂ ਤਾਂ ਉੱਥੇ ਕਦੇ ਮਗਰ ਮਗਰ ਮੋਟਰਸਾਈਕਲ ਲਾ ਛੱਡਿਆ ਕਦੇ ਦਸੂ ਲੈੰਦਰਿਆ ਵੀ ਉੱਥੇ ਗਈ ਆ ਉੱਥੋਂ ਇਹਨੇ ਮੂੰਹ ਮਸਰ ਬੰਨੇ ਆ ਤੋ ਲੈ ਕੇ ਉੱਥੇ ਕਰਨ ਉਹ ਕਰ ਦਿੱਤੀ ਇਹਨੂੰ ਉਹ ਕੰਮਚਾਰ ਡਬੇ ਚ ਦਾ ਲੋਕਲ ਕੰਮ ਉੱਥੇ ਕਰਦਾ ਹੈ ਉਹਦੀ ਘਾਲ ਇੱਥੇ ਦੀ ਹਾਂਜੀ ਕਰ ਵਾਲ ਇੱਥੇ ਹੀ ਸਾਡੀ ਨੋਹ ਹੀ ਜੇ ਮੈਂ ਤੜੀਓ ਵੀ ਗੱਲ ਹੈ ਉਹ ਨਹੀਂ ਲੱਗਿਆ ਸੀ ਕਿ ਕਚਾਰੀਆਂ ਕੇ ਚਰਚ ਲੱਗਾ ਤੇ ਤਿੰਨ ਗੁੱਲੀਆਂ ਸੀ ਤੇਰੀਆਂ ਵੀ ਦੋ ਬੱਚੇ ਇਹਦੇ ਦੋ ਬੱਚੇ ਹਾਂਜੀ ਉਹ ਵੀ ਵਿਆਹ ਹੀ ਤੇ ਦੋ ਬੱਚੇ ਦੇ ਕੁੜੀ ਮੁੰਡਾ ਸੀ ਕੋਈ ਨਹੀਂ ਚੱਲਦਾ ਜੇ ਥੋੜਾ ਕਹਾਨੂੰ ਤੇ ਨਿਕਲਦਾ ਪਤਾ ਨਹੀਂ ਵੀ ਅਸੀਂ ਤੇ ਵਿਸ਼ਵਾਸ ਕੀਤਾ ਹੈ ਤੇ ਵੀ ਚਲੋ ਯਾਰ ਦੋਸਤੀ ਆਉਂਦਾ ਜਾਂਦਾ ਚਲੋ ਇਹ ਜੀ ਕੋਈ ਗੱਲ ਨਹੀਂ ਆ ਸਾਨੂੰ ਇਹ ਵੀ ਵਿਸ਼ਵਾਸ ਸਾਡੀ ਨਾ ਸਾਡੀ ਇਦਾਂ ਦੀ ਨਹੀਂ ਇਹ ਤੱਕੇ ਲੈ ਇਹ ਤੱਕੇ ਨਾ ਖੀਤਾ ਤੇ ਸਾਰੇ ਤੱਕੇ ਨਾ ਇਹ ਕੰਮ ਹੋਏ ਆ ਮੇਰਾ ਨਾਮ ਦਲਜੀਤ ਗੌਰ ਆ ਪਿੰਡ ਰਾਮਨਗਰ ਤੋਂ ਮੈਂ ਸਰਪੰਚ ਆ ਵਾਰਦਾਤ ਇਹ ਹੋਈ ਆ ਕਿ ਸਾਡੇ ਪਿੰਡ ਦੀ ਹੀ ਨੌ ਨੂੰ ਉਹਨਾਂ ਦੇ ਨਾਲ ਦੇ ਘਰ ਦਾ ਮੁੰਡਾ ਲੈ ਗਿਆ ਵਾ ਕੱਢ ਕੇ ਉੱਥੇ ਦੁਬਾਰਾ ਇਹ ਕੰਮ ਨਹੀਂ ਹੁਣ ਹੁਣ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਪੂਰੀ ਸ਼ਕਤੀ ਨਾਲ ਹੋਏਗੀ ਜਾਰ ਦੋਸਤ ਇਹ ਇਹਨਾਂ ਨੇ ਗੰਦ ਬੜਾ ਪਾਇਆ ਦਾ ਸੀ ਰਾਤ ਇੱਥੇ ਉਹਦਾ ਜਿਹੜਾ ਮੁੰਡੇ ਦਾ ਬ੍ਰਦਰ ਆ ਉਹਨੇ ਆਣ ਕੇ ਇਹਨਾਂ ਦੇ ਘਰ ਪੂਰੀ 판 ਤੋੜ ਕੀਤੀ ਆ ਤੇ ਉੱਥੋਂ ਮਤਲਬ ਕੀ ਧਮਕੀਆਂ ਵੀ ਕਹਿੰਦੇ ਲਾਉਂਦੇ ਆ ਉਹ ਬਾਅਦ ਚ ਕਾਲ ਡਿਟੇਲਾਂ ਤੋਂ ਪਤਾ ਲੱਗ ਜੇਗਾ ਰਿਕਾਰਡਿੰਗ ਤੋਂ ਪਰ ਹੁਣ ਇਹਨਾਂ ਨੂੰ ਛੱਡਣ ਨਹੀਂ ਆ ਜੋ ਬੰਦੀ ਕਾਨੂੰਨੀ ਕਾਰ ਆਈ ਪੁਲਿਸ ਆ ਰਹੀ ਹੈ ਪਰਚਾ ਹੋਏਗਾ ਹਾਂਜੀ ਕਰਦਾ ਹੈ ਮੰਗ ਇਹੋ ਹੈ ਕਿ ਦੁਬਾਰਾ ਪਿੰਡ ਨੂੰ ਸੁਧਾਰ ਹੋ ਜਾਏਗਾ ਦੁਬਾਰਾ ਕੋਈ ਕੇ ਨਾਕੇ ਨੂੰ ਪੱਜ ਖੜੇਗਾ ਨਾਕੇ ਦੀ ਕੁੜੀ ਜਾਊਗੀ ਨਾਕੇ ਦੀ ਨਾ ਹੋ ਜਾਏਗੀ